ਇਹ ਸਾਰਾ ਕੁਝ ਮੇਰਾ ਮਾਊਟ ਸ਼ੀਟ ਨਾਲ ਤਿਆਰ ਹੁੰਦਾ। ਅਲੱਗ ਕਿਸਮ ਦਾ ਗੱਤਾ ਹੁੰਦਾ ਜਿਹੜਾ ਸਫਾਈ 'ਚ ਹੁੰਦਾ, ਕਟਿੰਗ ਕਰਨ 'ਚ ਵਧੀਆ ਹੁੰਦਾ। ਕੋਸ਼ਿਸ਼ ਮੇਰੀ ਇਹ ਹੈ ਵੀ ਗਿਫਟ ਕਿਸੇ ਨੂੰ ਨਹੀਂ ਕਰਨਾ, ਜੇ ਦਿੱਤਾ ਤਾਂ ਉੱਥੇ ਹੀ ਜਿੱਥੇ ਆਪਣੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਸੀ ਉੱਥੇ ਹੀ, ਹਾਂਜੀ, ਗਿਫਟ ਕਰੂੰਗਾ ਜੀ। ਦਰਬਾਰ ਸਾਹਿਬ, ਘੰਟਾਘਰ ਅਤੇ ਤਾਜ ਮਹਿਲ, ਕਾਫੀ ਇਸ ਤਰ੍ਹਾਂ ਦੇ ਮਾਡਲ ਮੈਂ ਬਣਾ ਚੁੱਕਿਆ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਿੰਦਰਪਾਲ ਜੀ। ਪੇਸ਼ੇ ਵਜੋਂ ਸਿਵਲ ਹਸਪੀਟਲ ਫਰੀਦਕੋਟ ਦੇ ਵਿੱਚ ਮੈਂ ਵਾਰਡ ਅਟੈਂਡਰ ਦੇ as a ward attender job ਕਰਦਾ ਪਿਆ ਜੀ। ਅੱਜ ਆਰਟ ਦਾ ਕੰਮ ਹੈ ਮੇਰਾ। ਇਹ ਦੋ ਮਾਡਲ ਤੁਸੀਂ ਦੇਖ ਹੀ ਰਹੇ ਹੋਗੇ, ਇਹ ਬਣੇ ਪਏ ਆ। ਇਸ ਤੋਂ ਪਹਿਲਾਂ ਦਰਬਾਰ ਸਾਹਿਬ, ਘੰਟਾਘਰ ਅਤੇ ਤਾਜ ਮਹਿਲ, ਕਾਫੀ ਇਸ ਤਰ੍ਹਾਂ ਦੇ ਮਾਡਲ ਮੈਂ ਬਣਾ ਚੁੱਕਿਆ, ਜਿਹਦੇ ਵਿੱਚ ਕਿ ਕਾਫੀ ਮੇਰੀ ਸਪੋਰਟ ਮੇਰੇ ਯਾਰ ਦੋਸਤ, ਸੱਜਣ ਮਿੱਤਰ ਸਿਵਲ ਹਸਪਤਾਲ ਦੇ ਸਾਰੇ ਕਰਦੇ ਹੈਗੇ ਆ। ਸਾਰਾ ਕੁਝ ਮੇਰਾ ਮਾਊਟ ਸ਼ੀਟ ਨਾਲ ਤਿਆਰ ਹੁੰਦਾ। ਇੱਕ ਅਲੱਗ ਕਿਸਮ ਦਾ ਗੱਤਾ ਹੁੰਦਾ ਜਿਹੜਾ ਸਫਾਈ 'ਚ ਹੁੰਦਾ, ਕਟਿੰਗ ਕਰਨ 'ਚ ਵਧੀਆ ਹੁੰਦਾ। ਮਾਊਟ ਸ਼ੀਟ ਨਾਲ ਤਿਆਰ ਕਰਦਾ ਸਾਰਾ ਕੁਛ ਮੈਂ ਜੀ। ਹੋਰ ਕੋਈ ਪੇਂਟ ਨਹੀਂ ਯੂਜ਼ ਕਰਦਾ, ਏਸ਼ੀਅਨ ਪੇਂਟ ਯੂਜ਼ ਕਰ ਦਿੰਦੇ ਜੀ। 25 ਕੁ ਦਿਨਾਂ ਦੇ ਵਿੱਚ ਵਿੱਚ ਰਾਮ ਮੰਦਰ ਤਿਆਰ ਹੋਇਆ ਅਤੇ 20 ਕੁ ਦਿਨਾਂ ਦੇ ਵਿੱਚ ਵਿੱਚ ਠੰਡਾ ਬੁਰਜ ਗੁਰਦੁਆਰਾ ਸਾਹਿਬ ਤਿਆਰ ਹੋਇਆ। ਸ਼ੌਂਕ ਹੈ ਮੇਰਾ ਜੀ। ਇਹਦੇ ਵਿੱਚ ਮੈਨੂੰ ਮਤਲਬ ਕਿ ਨੌਕਰੀ ਤੋਂ ਬਾਅਦ ਜੇ ਮੈਂ ਕੋਈ ਪ੍ਰੋਜੈਕਟ ਬਣਾਉਣਾ ਸ਼ੁਰੂ ਕਰ ਦਿੰਦਾ ਨਾ, ਫਿਰ ਮੈਂ ਟਾਈਮ ਲਾਜ਼ਮੀ ਕੱਢਦਾ। ਇਹਦੇ ਵਿੱਚ ਇਹ ਨਹੀਂ ਕੋਈ ਵੀ ਸਪੈਸ਼ਲ ਟਾਈਮ ਰੱਖਿਆ, ਇਹਦੇ ਵਿੱਚ ਵੀ ਇਹ ਹੈ ਵੀ ਮੈਂ ਆਪਦੀ ਨੌਕਰੀ ਜੇ ਮੋਰਨਿੰਗ ਕਰਨੀ ਹੈ ਤਾਂ ਨਾਈਟ ਮੇਰੇ ਕੋਲ ਸਾਰੀ ਆਪਦੀ ਹੈ, ਉਹ ਨਾਈਟ ਦੇ ਵਿੱਚ ਵਰਕ ਕਰਦਾ ਮੈਂ ਸਾਰਾ। ਜਿਨ੍ਹਾਂ ਨੇ ਰਾਮ ਮੰਦਰ ਬਣਵਾਇਆ, ਇਹ ਸ਼ੌਕ ਤਾਂ ਮੇਰਾ ਜਦੋਂ ਉਦਘਾਟਨ ਹੋਇਆ ਸੀ ਉਦੋਂ ਤੋਂ ਹੀ ਸੀਗਾ ਜੀ ਵੀ ਬਣਾਵਾਂ, ਪਰ ਵੀ ਗਿਫਟ ਉਹਨਾਂ ਨੂੰ ਹੀ ਕਰਨ ਦੀ ਇੱਛਾ ਵੀ ਉਹਨਾਂ ਦੇ ਪ੍ਰਧਾਨ ਮੰਤਰੀ ਸਾਹਿਬ ਤਾਈਂ ਪਹੁੰਚ ਜਾਵੇ ਜੀ। ਸਭ ਤੋਂ ਪਹਿਲਾਂ ਫਰੀਦਕੋਟ ਦਾ ਘੰਟਾ ਘਰ ਵਾਈਸ ਚਾਂਸਲਰ ਜੀ ਨੂੰ, ਉਸ ਤੋਂ ਬਾਅਦ ਯੂਨੀਵਰਸਿਟੀ ਦਾ, ਬਾਬਾ ਫਰੀਦ ਯੂਨੀਵਰਸਿਟੀ ਦਾ ਮਾਡਲ ਬਣਾਇਆ ਸੀਗਾ। ਠੰਡਾ ਬੁਰਜ ਤਾਂ ਜਦੋਂ ਆਪਣੇ ਨਵੰਬਰ ਦਸੰਬਰ ਦੇ ਵਿੱਚ ਸ਼ਹੀਦੀਆਂ ਆਉਣਗੀਆਂ, ਉਦੋਂ ਮੈਂ ਉੱਥੇ ਸੰਗਤਾਂ ਦੇ ਰੂਬਰੂ ਕਰਨਾ ਚਾਹੁੰਦਾ ਜੀ। ਅਤੇ ਕੋਸ਼ਿਸ਼ ਮੇਰੀ ਇਹ ਹੈ ਵੀ ਗਿਫਟ ਕਿਸੇ ਨੂੰ ਨਹੀਂ ਕਰਨਾ, ਜੇ ਦਿੱਤਾ ਤਾਂ ਉੱਥੇ ਹੀ ਉਹ ਜਿੱਥੇ ਆਪਣੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ ਸੀ ਉੱਥੇ ਹੀ, ਹਾਂਜੀ, ਗਿਫਟ ਕਰੂੰਗਾ ਜੀ। ਕਿਉਂਕਿ ਮੇਰੀ ਕਲਾ ਹੈਗੀ ਆ, ਮੈਂ ਇਹਨੂੰ ਨੈਸ਼ਨਲ ਲੈਵਲ ਤੱਕ ਲੈ ਕੇ ਜਾਣਾ ਚਾਹੁੰਦਾ। ਵੀ ਮੈਂ ਕਹਿੰਦਾ ਵੀ ਸਰਕਾਰ ਕੋਈ ਨਾ ਕੋਈ ਹੈਲਪ ਕਰੇ ਵੀ ਕਿਸੇ ਹਿਸਾਬ ਨਾਲ ਵੀ ਇਹ ਮੇਰੇ ਵਰਗੇ ਹੋਰ ਵੀ ਕਲਾਕਾਰ ਹੈਗੇ ਆ, ਸਾਰੇ ਪ੍ਰਮੋਟ ਕੀਤੇ, ਹੈਲਪ ਮਿਲੇ ਸਾਰਿਆਂ ਨੂੰ ਜੀ।